ਜੀ ਆ ਸਾਡੇ ਪਿਆਰੇ ਪਿਆਰੇ ਸਾਰੇ ਸਾਡੇ ਚੀਫ ਗੈਸਟ ਬੈਠੇ ਹੋ, ਆਗਿਆ ਮੈਨੂੰ ਗਾਉਣ ਦੀ। ਰਾਜਵੀਰ ਨਕਤੇਸ਼ਵਰ ਦੀ ਮੰਮੀ, ਬਹੁਤ ਸੋਹਣੇ ਲੱਗਦੇ ਹੋ ਤੁਸੀਂ। ਸਾਡੇ ਰਾਜਵਿੰਦਰ ਵੀਰੇ ਦੀ ਮੰਮੀ, ਵਾਈਫ ਸੌਰੀ, ਬਹੁਤ ਪਿਆਰੇ ਲੱਗਦੇ ਹੋ। ਪਲਕ, ਰੋਜੀ, ਕਵਿਤਾ, ਸਿੰਮੂ ਹੈ, ਨੀਨਾ, ਰੇਨੂ, ਅੰਜਲੀ, ਰਾਣੀ, ਸਾਡੀ ਪ੍ਰੀਤੀ, ਵਾਹ ਬਈ ਫਾਈਨ। ਉਹ ਜਿੰਦ ਮਾਹੀ ਬਾਜ ਤੇਰੇ ਕੁਮਲਾਈਆਂ, ਤੇਰੀਆਂ ਲਾਡਲੀਆਂ, ਤੇਰੀਆਂ ਲਾਡਲੀਆਂ ਭਰਜਾਈਆਂ ਬਾਗੀ ਫਿਰਨ ਕਦੇ, ਬਾਗੀ ਫਿਰਨ ਕਦੇ ਨਾ ਆਈਆਂ। ਤੂੰ ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾ ਮੇਰੇ ਕੋਲ, ਤੇਰੇ ਮਿੱਠੜੇ ਓਏ, ਤੇਰੇ ਮਿੱਠੜੇ ਲੱਗਦੇ ਬੋਲ। ਉਹ ਜਿੰਦ ਮਾਹੀ ਅੰਬੀਆਂ ਨੂੰ ਏ, ਉਹ ਜਿੰਦ ਮਾਹੀ ਅੰਬੀਆਂ ਨੂੰ ਲੱਗ ਗਿਆ ਬੂਰ, ਜੱਟੀਆਂ ਦੇ ਮੁਖੜੇ ਤੇ ਓਏ, ਉਹ ਜੱਟੀਆਂ ਦੇ ਮੁਖੜੇ ਤੇ ਵਰਦਾ ਨੂਰ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾ ਮੇਰੇ ਕੋਲ, ਤੇਰੇ ਮਿੱਠੜੇ ਓਏ, ਤੇਰੇ ਮਿੱਠੜੇ ਲੱਗਦੇ ਬੋਲ। ਕਲੈਪਿੰਗ ਜ਼ੋਰ ਨਾਲ। ਹਾਂ, ਉਹ ਜਿੰਦ ਮਾਹੀ ਸੋਨੇ ਦਾ, ਉਹ ਜਿੰਦ ਮਾਹੀ ਸੋਨੇ ਦਾ ਤੂੰ ਗਹਿਣਾ, ਤੇਰੇ ਬਾਝੋਂ ਹੀ ਓਏ, ਤੇਰੇ ਬਾਝੋਂ ਮੈਂ ਨਹੀਂ ਰਹਿਣਾ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾ ਮੇਰੇ ਕੋਲ, ਤੇਰੇ ਮਿੱਠੜੇ ਓਏ, ਉਹ ਤੇਰੇ ਮਿੱਠੜੇ ਲੱਗਦੇ ਬੋਲ। ਉਹ ਜਿੰਦ ਮਾਹੀ ਸ਼ਗਨਾਂ ਦਾ, ਉਹ ਜਿੰਦ ਮਾਹੀ ਸ਼ਗਨਾਂ ਦਾ ਤੂੰ ਚੂੜਾ ਕੇ ਪਾਇਆ ਪਿਆਰ ਓਏ, ਪਾਇਆ ਪਿਆਰ ਤੇਰੇ ਨਾਲ ਗੂੜਾ। ਤੂੰ ਇੱਕ ਪਲ ਬਹਿ ਜਾਣਾ, ਤੂੰ ਇੱਕ ਪਲ ਬਹਿ ਜਾ ਮੇਰੇ ਕੋਲ, ਤੇਰੇ ਮਿੱਠੜੇ ਹੀ ਓਏ, ਤੇਰੇ ਮਿੱਠੜੇ ਲੱਗਦੇ ਬੋਲ। Thank you very much. ਲੈ ਵੀ ਅੱਜ ਮੰਡੀ ਦੇ ਸਾਰੇ ਪ੍ਰਧਾਨ ਇਕੱਠੇ ਕਰਤੇ। ਸਾਡੇ ਸਾਬਕਾ ਪ੍ਰਧਾਨ ਸਾਡੇ ਨਰਦੀਪ ਗਰਗ ਜੀ ਕੇ, ਮੈਡਮ ਬੰਦਨਾ ਜੀ ਆਏ ਆ, ਮੋਸਟ welcome. ਕੱਦੂ ਪ੍ਰਧਾਨ ਕੇ, ਤਰਲੋਕ ਪ੍ਰਧਾਨ ਕੇ ਵੀ ਆਉਂਦੇ ਆ, ਸਾਡੇ ਸਾਬਕਾ ਪ੍ਰਧਾਨ ਨੇ ਜਿਹੜੇ, ਅੰਜਲੀ ਪ੍ਰਧਾਨ, ਨੀਨਾ ਪ੍ਰਧਾਨ, ਰੇਨੂ ਪ੍ਰਧਾਨ, ਸਭ ਪ੍ਰਧਾਨ ਹੀ ਪ੍ਰਧਾਨ, ਸਾਰੇ ਟੀਚਰਸ ਨੂੰ ਦਰਸ਼ਨ ਕਰਾ ਦੇ ਵੀ ਅੱਜ। Thank you ਤੁਹਾਡਾ, ਮੋਸਟ welcome ਸਾਰਿਆਂ ਦਾ।
Most welcome ma'am. ਤੀਆਂ ਦੇ ਇਸ ਫੰਕਸ਼ਨ ਦੇ ਆਪ ਜੀ ਦਾ ਬਹੁਤ ਬਹੁਤ ਨਿੱਘਾ ਸਵਾਗਤ ਹੈ ਜੀ। ਤੁਹਾਡੇ ਮਿੱਠੜੇ ਹੀ ਲੱਗਦੇ ਬੋਲ, ਪ੍ਰਿੰਸੀਪਲ ਮੈਮ ਦੀ ਆਵਾਜ਼ ਬਹੁਤ ਹੀ ਨਾਈਸ ਸੀ। ਸੋ ਹਾਂਜੀ, ਹੁਣ ਸਾਡੇ ਮਹਿਮਾਨਾਂ ਜੀ ਨੂੰ ਅਸੀਂ ਇੱਕ ਸਟੇਜ ਤੇ ਬੁਲਾਉਣਾ ਚਾਹੁੰਦੇ ਹਾਂ। ਥੋੜੀ ਜਿਹੀ ਆਪਾਂ ਇੱਕ ਗੇਮ ਖੇਡਦੇ ਹਾਂ। ਹਾਂਜੀ, ਆਓ ਜੀ ਪਲੀਜ਼।